ਜ਼ਰੂਰ 10 ਲੱਖ ਰੁਪਈਆ ਗਵਾਇਆ ਸਾਡੇ ਸ਼ਹਿਰ 'ਚ ਹੀ।
10 ਲੱਖ ਰੁਪਏ ਤੁਹਾਡੇ ਨਾਲ ਵੀ ਠੱਗੀ ਹੋਈ।
ਸਾਡੇ ਨਾਲ ਠੱਗੀ ਹੋਈ ਆ। ਵੀ ਸੋਸ਼ਲ ਮੀਡੀਆ ਤੇ ਮੁੜ ਕੇ ਇਹਨੇ ਵੇਖਿਆ ਤੇ ਫੇਰ ਹੀ ਅਸੀਂ ਇੱਥੇ ਆਏ ਜੀ।
ਐਡ ਦੇਖੀ ਸਰ ਇੰਸਟਾਗ੍ਰਾਮ ਤੇ ਤੁਹਾਡੀ, ਉਹ ਤੋਂ ਵੇਖ ਕੇ ਆਏ ਸਰ।
ਐਡ ਵੇਖੀ ਨੇ ਤੁਹਾਡੀ ਇੰਸਟਾਗ੍ਰਾਮ ਤੇ।
ਤੇ ਸਰ, ਜਿੱਦਾਂ 10 ਲੱਖ ਰੁਪਏ ਤੁਸੀਂ ਬਾਹਰ ਫਸਾਇਆ ਤੇ ਸਮਾਂ ਵੀ ਖਰਾਬ ਹੋਇਆ ਹੋਣਾ।
ਹਾਂਜੀ ਹਾਂਜੀ।
ਕਿੰਨਾ?
ਸਮਾਂ 2 ਸਾਲ ਹੋ ਗਏ ਸਾਨੂੰ।
2 ਸਾਲ।
2 ਸਾਲ ਹੋ ਗਏ।
ਤੇ ਕਿਤੇ ਨਾ ਕਿਤੇ ਵਿਸ਼ਵਾਸ ਕਰਨਾ ਔਖਾ ਨਹੀਂ ਹੁੰਦਾ ਕਿ ਨਹੀਂ ਹੁਣ ਨਵੀਂ ਜਗ੍ਹਾ ਚੱਲੇ ਆ, ਵੱਖਰੇ ਸ਼ਹਿਰ ਚੱਲੇ?
ਨਹੀਂ, ਫਿਰ ਇੱਥੇ ਤੇ ਵਿਸ਼ਵਾਸ ਕਰਨਾ ਹੀ।
ਜਸ਼ਨਦੀਪ ਸਿੰਘ ਜੀ, ਜਸ਼ਨਦੀਪ ਸਿੰਘ ਜੀ ਇਕੱਲੇ ਆਏ ਹੋ?
ਬਸ ਸਰ, ਫਾਦਰ ਸਾਹਿਬ, ਹਾਂਜੀ।
ਅੱਛਾ, ਨਾਲ ਆਏ, ਫਾਦਰ ਸਾਹਿਬ ਨਾਲ ਆਏ। ਮੁਬਾਰਕਾਂ ਸਰ। ਅੱਛਾ, ਤੁਸੀਂ ਇੰਨੇ ਬੱਚਿਆਂ ਦੀਆਂ ਸਟੋਰੀਆਂ ਤੁਸੀਂ ਸੁਣਦੇ ਪਏ ਹੋ ਨਾ, ਕੀ ਲੱਗਾ ਮਤਲਬ ਕਿਤੇ ਨਾ ਕਿਤੇ ਦੇਖੋ ਫਿਰ ਇਹਦਾ ਮਤਲਬ ਲੋਕ ਸਹੀ ਕਹਿੰਦੇ ਕਿ ਏਜੰਟਾਂ ਤੋਂ ਬਚੋ।
ਨਹੀਂ, ਕਹਿੰਦੇ ਤਾਂ ਸਹੀ ਆ, ਪਰ ਅਸੀਂ ਆਪ ਫਸੇ ਰਹੇ ਪਹਿਲਾਂ।
ਹੈਂ? ਪਹਿਲਾਂ ਪਹਿਲਾਂ ਮੈਂ ਵੀਜ਼ਾ ਜ਼ਰੂਰ ਫੜਾਉਂਦਾ ਹੈ। ਅੱਛਾ, ਪਹਿਲਾਂ ਮੁਬਾਰਕਾਂ।
ਅਸੀਂ ਆਪ ਫਸੇ ਰਹੇ ਪਹਿਲਾਂ, ਅਸੀਂ ਵੀ 10 ਲੱਖ ਰੁਪਈਆ ਗਵਾਇਆ ਹੈ।
ਅੱਛਾ, ਤੁਹਾਡੀ ਵੀ ਸਟੋਰੀ ਹੈਗੀ ਹੈ?
ਜ਼ਰੂਰ 10 ਲੱਖ ਰੁਪਈਆ ਗਵਾਇਆ ਸਾਡੇ ਸ਼ਹਿਰ 'ਚ ਹੀ। ਅਸੀਂ ਆਪਣੇ ਸ਼ਹਿਰ 'ਚ ਹੀ ਗਵਾਇਆ, ਜਲਾਲਾਬਾਦ ਤੋਂ।
ਕਿਹੜੇ ਸ਼ਹਿਰ ਤੋਂ ਆਏ ਹੋ? 10 ਲੱਖ ਰੁਪਏ ਤੁਹਾਡੇ ਨਾਲ ਵੀ ਠੱਗੀ ਹੋਈ।
ਸਾਡੇ ਨਾਲ ਠੱਗੀ ਹੋਈ ਆ।
ਕਿਆ ਬਾਤ ਹੈ ਸਰ, ਅੱਜ ਇੰਨੇ ਮਤਲਬ ਬੱਚੇ ਮੈਂ ਮਿਲਦਾ ਪਿਆ।
ਇਹ ਵੀ ਸੋਸ਼ਲ ਮੀਡੀਆ ਤੇ ਮੁੜ ਕੇ ਇਹਨੇ ਵੇਖਿਆ ਤੇ ਫੇਰ ਹੀ ਅਸੀਂ ਇੱਥੇ ਆਏ ਜੀ।
ਐਡ ਦੇਖੀ ਸਰ ਇੰਸਟਾਗ੍ਰਾਮ ਤੇ ਤੁਹਾਡੀ, ਉਹ ਤੋਂ ਵੇਖ ਕੇ ਆਏ ਸਰ।
ਐਡ ਵੇਖੀ ਨੇ ਤੁਹਾਡੀ ਇੰਸਟਾਗ੍ਰਾਮ ਤੇ।
ਤੇ ਸਰ, ਜਿੱਦਾਂ 10 ਲੱਖ ਰੁਪਏ ਤੁਸੀਂ ਬਾਹਰ ਫਸਾਇਆ ਤੇ ਸਮਾਂ ਵੀ ਖਰਾਬ ਹੋਇਆ ਹੋਣਾ।
ਹਾਂਜੀ ਹਾਂਜੀ।
ਕਿੰਨਾ?
ਸਮਾਂ 2 ਸਾਲ ਹੋ ਗਏ ਸਾਨੂੰ।
2 ਸਾਲ।
2 ਸਾਲ ਹੋ ਗਏ।
ਤੇ ਕਿਤੇ ਨਾ ਕਿਤੇ ਵਿਸ਼ਵਾਸ ਕਰਨਾ ਔਖਾ ਨਹੀਂ ਹੁੰਦਾ ਕਿ ਨਹੀਂ ਹੁਣ ਨਵੀਂ ਜਗ੍ਹਾ ਚੱਲੇ ਆ, ਵੱਖਰੇ ਸ਼ਹਿਰ ਚੱਲੇ?
ਨਹੀਂ, ਫਿਰ ਇੱਥੇ ਤੇ ਵਿਸ਼ਵਾਸ ਕਰਨਾ ਹੀ ਪੈਣਾ ਸੀ, ਕਿਉਂਕਿ ਕਾਰੋਬਾਰ ਹੀ ਬੜਾ ਵੱਡਾ ਸੀ ਸਾਡਾ,
ਸਾਡੇ ਇੱਕ ਦੋ ਰਿਸ਼ਤੇਦਾਰ ਵੀ ਤੁਹਾਡੇ ਕੋਲ ਇੱਥੇ ਗਏ ਸੀ ਮਤਲਬ ਸਰ
ਅੱਛਾ, ਕਿਹੜੀ ਕਿਹੜੀ ਕੰਟਰੀ ਜੀ?
ਇਸ ਕਰਕੇ ਫਿਰ
england.
ਓਕੇ, ਯੂਕੇ ਗਏ ਤੁਹਾਡੇ ਰਿਸ਼ਤੇਦਾਰ।
ਉਸ ਕਰਕੇ ਫਿਰ ਤੁਹਾਨੂੰ ਵਿਸ਼ਵਾਸ।
ਤੇ ਜਦੋਂ ਬਾਹਰ ਤੁਹਾਡੇ ਨਾਲ ਇਹ ਚੀਜ਼ ਹੋ ਰਹੀ ਸੀਗੀ, ਉਦੋਂ ਤੁਸੀਂ om visa ਬਾਰੇ ਸੁਣਿਆ ਹੋਇਆ ਸੀਗਾ?
ਨਹੀਂ ਸਰ, ਉਦੋਂ ਘੱਟ ਸੀ, ਉਦੋਂ ਜ਼ਿਆਦਾ
ਉਦੋਂ ਪਤਾ ਹੀ ਨਹੀਂ ਸੀ ਆਪਾਂ ਨੂੰ, ਪਤਾ ਹੀ
ਉਦੋਂ ਨਹੀਂ ਪਤਾ ਤੁਹਾਨੂੰ?
ਪਤਾ ਨਹੀਂ ਸੀ। ਹਾਂਜੀ।
ਨਹੀਂ ਸੀ ਆਪਾਂ ਨੂੰ।
ਠੀਕ ਹੈ।
ਜੇ ਪਤਾ ਹੁੰਦਾ ਤੇ ਆਪਾਂ ਫਿਰ ਉੱਥੇ ਫਸਦੇ ਹੀ ਨਾ।
ਚਲੋ, ਧੰਨਵਾਦ ਹੈ ਤੁਹਾਡਾ ਸਰ, ਤੁਸੀਂ ਚਲੋ ਫਿਰ ਵੀ ਸਾਡੇ ਤੇ ਫੇਥ ਕੀਤਾ, ਨਹੀਂ ਤਾਂ ਇੱਥੇ ਲੱਖ ਰੁਪਏ ਬੰਦੇ ਦਾ ਖਰਾਬ ਹੋ ਜਾਏ ਨਾ, ਤੇ ਦੁਬਾਰਾ ਜਾਂਦਾ ਹੀ ਨਹੀਂ, ਜਾਂਦਾ ਮੂੰਹ ਨਹੀਂ ਕਰਦਾ।
ਹਾਂਜੀ ਹਾਂਜੀ।
ਤੁਸੀਂ ਇੰਨਾ ਪੈਸਾ ਖਰਾਬ ਕਰਕੇ ਚਲੋ ਹੈ।
ਨਹੀਂ ਨਹੀਂ, ਅਸੀਂ ਤੇ ਬਹੁਤ ਇਤਬਾਰ ਫੇਰ ਕੀਤਾ, ਫਿਰ ਇਤਬਾਰ ਕੀਤਾ, ਬਹੁਤ ਵਧੀਆ ਕੰਮ ਆਪਣਾ ਵਧੀਆ।
ਅੱਛਾ, ਅੱਜ ਮੈਨੂੰ ਇੰਨਾ ਪਤਾ ਹੈ, ਸਾਨੂੰ ਅੱਜ ਬਲੇਸਿੰਗ ਦੁਆਵਾਂ ਬਹੁਤ ਮਿਲੀਆਂ ਹੋਣੀਆਂ ਇਹਨਾਂ ਬੱਚਿਆਂ ਦੀਆਂ, ਇਹਨਾਂ ਦੇ ਪੇਰੈਂਟਸ ਦੀਆਂ, ਇਹਨਾਂ ਦੇ ਭੈਣਾਂ ਭਰਾਵਾਂ ਦੀਆਂ, ਜਿਨ੍ਹਾਂ ਦਾ ਲੱਖਾਂ ਰੁਪਇਆ ਬਾਹਰ ਦੇਖੋ ਏਜੰਟਾਂ ਨੇ ਠੱਗਿਆ। ਤੇ ਪਰ ਅੱਜ ਫਾਈਨਲੀ ਅੱਜ ਕਿਤੇ ਨਾ ਕਿਤੇ ਆਪਾਂ ਉਹਨਾਂ ਨੂੰ, ਚਲੋ ਮੈਨੂੰ ਪਤਾ ਉਹ ਜਿਹੜਾ ਦੁੱਖ ਹੈ ਉਹ ਤਾਂ ਨਹੀਂ ਕਵਰ ਕਰ ਸਕਦੇ ਆਪਾਂ, ਲੱਖਾਂ ਰੁਪਇਆ ਫਸਿਆ ਹਾਂ, ਪਰ ਉਹ ਚਲੋ ਇਹਦੀ ਲਾਈਫ 'ਚ ਥੋੜੀ ਜਿਹੀ ਖੁਸ਼ੀ ਜਿਹੜੀ ਆਪਾਂ ਜ਼ਰੂਰ ਕਿਤੇ ਨਾ ਕਿਤੇ ਦਿੱਤੀ ਆ ਜਿਹੜਾ ਵੀਜ਼ਾ ਲਵਾ ਕੇ।
ਹਾਂਜੀ।
ਪਰ ਮੈਂ ਤਾਂ ਦੇਖੋ ਇਹੀ ਕਹੂੰਗਾ, ਮੈਂ ਫਿਰ ਤੁਹਾਨੂੰ ਕਹਿ ਰਿਹਾ, ਇਹਨੂੰ ਪ੍ਰਮੋਸ਼ਨ ਨਾ ਸਮਝਿਓ। ਇਹ ਮਾਰਕੀਟ ਦੇ ਸਾਡੇ ਕੋਲ ਤਾਂ ਰੋਜ਼ ਬੱਚੇ ਆਉਂਦੇ ਆ। ਮੈਂ ਅੱਜ 10-12 ਸਾਲਾਂ ਤੋਂ ਇਹ ਵੀਡੀਓਜ਼ ਕਰ ਰਿਹਾ, ਬੜੀਆਂ ਜਿਹੜੀਆਂ ਸਟੋਰੀਆਂ ਮੈਂ ਸੁਣ ਚੁੱਕਾ ਹੋਇਆ, ਜੋ ਹਾਲਾਤ ਆ ਬਾਹਰ। ਸੋ ਸੋਚ ਸਮਝ ਕੇ, ਮੈਂ ਨਹੀਂ ਕਹਿੰਦਾ ਆ ਕੇ om visa ਆ ਕੇ ਅੱਖਾਂ ਬੰਦ ਕਰਕੇ ਅਪਲਾਈ ਕਰ ਲਓ। ਕਿਤੇ ਵੀ ਜਾਣਾ, ਸਰਚ ਕਰੋ। ਸਰਚ ਕਿੱਦਾਂ ਹੁੰਦਾ ਹੈ? ਮੈਂ ਹਮੇਸ਼ਾ ਕਹਿੰਦਾ ਸੋਸ਼ਲ ਮੀਡੀਆ, ਸੋਸ਼ਲ ਮੀਡੀਆ ਸਭ ਤੋਂ ਵੱਡਾ ਅੱਜ ਪਲੇਟਫਾਰਮ ਹੈ। ਅੱਜ ਤੁਹਾਨੂੰ ਕਿਤੇ ਵੀ ਆਂਢ ਗੁਆਂਢ ਜਾ ਕੇ ਪਤਾ ਕਰਨ ਦੀ ਲੋੜ ਨਹੀਂ ਪੈਂਦੀ ਕਿ ਇਹ ਕਿੱਦਾਂ ਫਲਾਣਾ ਕੰਮ ਕਰ ਰਿਹਾ, ਇਹਦੇ ਵੀਜ਼ੇ ਆਉਂਦੇ ਨਹੀਂ। ਦੇਖੋ ਸੋਸ਼ਲ ਮੀਡੀਆ ਅੱਜ ਦੇ ਲਗਾਤਾਰ ਸਾਡੇ ਵੀਜ਼ੇ ਆ ਰਹੇ, ਤੁਹਾਨੂੰ ਰੋਜ਼ ਦਿਖਾਉਂਦੇ ਪਏ। ਇੱਥੋਂ ਕਲੀਅਰ ਹੈ ਤੁਹਾਨੂੰ, ਜਿੰਨਾ ਕੋਈ ਮਰਜ਼ੀ ਕਵੇ ਕਿ ਉਹ ਵੀਜ਼ਾ ਨਾ ਅਪਲਾਈ ਕਰੋ, ਉਹਨਾਂ ਦੇ ਵੀਜ਼ੇ ਨਹੀਂ ਆਉਂਦੇ, ਪਰ ਆ ਤੁਹਾਨੂੰ ਪਤਾ ਲੱਗਦਾ ਵੀ ਵੀਜ਼ੇ ਆਉਂਦੇ ਤਾਂ ਬਈ ਤਾਂ ਹੀ ਵੀਡੀਓ ਪਾਉਂਦੇ ਮੈਂ। ਹੁਣ ਇੱਕ ਏਜੰਟ ਕਹਿੰਦਾ ਜੀ ਸਾਡੇ 50 ਵੀਜ਼ੇ ਸਾਡੇ ਆਉਂਦੇ ਜੀ ਮਹੀਨੇ ਦੇ, ਹੈ ਵੀਡੀਓ ਉਹਦੀ ਇੱਕ ਨਹੀਂ ਹੈ। ਤੁਸੀਂ ਇੱਥੋਂ ਹੀ ਜੱਜ ਕਰ ਸਕਦੇ ਹੋ ਤੁਹਾਨੂੰ ਝੂਠ ਬੋਲਦਾ ਪਿਆ, ਇਹ ਫੇਕ ਗੱਲਾਂ ਹੈਗੀਆਂ। ਸੋ ਇਹ ਜਿਹੜੀ ਚੀਜ਼ਾਂ ਤੁਹਾਡੇ ਵਾਸਤੇ ਹੀ ਰੋਜ਼ ਆਪਾਂ ਇੰਨੀਆਂ ਇੰਨੀਆਂ ਜਿਹੜੀਆਂ ਵੀਡੀਓ ਪਾਉਂਦੇ ਆ, ਸੋਚ ਸਮਝ ਕੇ ਆਪਣੀ ਜਿਹੜੀ ਕੰਸਲਟੈਂਟ ਦੀ ਚੋਣ ਕਰੋ। ਕਿਸੇ ਵੀ ਕੰਟਰੀ ਜਾਣਾ, ਭਾਵੇਂ ਤੁਸੀਂ Cyprus ਜਾਣਾ ਹੈ, ਭਾਵੇਂ ਤੁਸੀਂ ਯੂਕੇ ਜਾਣਾ, ਹੁਣੇ ਥੋੜੀ ਦੇਰ ਪਹਿਲਾਂ ਵੀ ਇੱਕ ਬੱਚੇ ਨਾਲ ਤੁਸੀਂ ਤੁਹਾਡੇ ਮਿਲਿਆ, ਤੁਸੀਂ ਵੀਡੀਓ ਕੀਤੀ ਹੈ, ਉਹ ਲੜਕੀ ਦਾ ਸਿੰਗਾਪੁਰ ਦਾ ਸਟੱਡੀ ਵੀਜ਼ਾ ਰਿਫਿਊਜ਼ ਹੋਇਆ ਸਾਡੇ ਕੋਲੋਂ। ਆਪਾਂ ਉਹ ਵੀਡੀਓ ਵੀ ਕੱਟ ਨਹੀਂ ਕੀਤੀ, ਨਾ ਉਹਨੂੰ ਵੀਡੀਓ ਤੋਂ ਪਹਿਲਾਂ ਕਿਹਾ ਤੂੰ ਰਿਫਿਊਜ਼ਲ ਬਾਰੇ ਨਹੀਂ ਬੋਲਣਾ। ਜੋ ਇਸ ਤੋਂ ਮੈਨੂੰ ਨਹੀਂ ਲੱਗਦਾ ਕੋਈ ਸਾਫ਼ ਸੁਥਰੀ ਕੋਈ ਐਡਵਰਟਾਈਜ਼ਮੈਂਟ ਹੁੰਦੀ ਹੋ। ਜੋ ਹੈ ਤੁਹਾਡੇ ਸਾਹਮਣੇ ਹੈ, ਪਰ ਤੁਸੀਂ ਇੱਥੋਂ ਹੀ ਦੇਖ ਸਕਦੇ ਹੋ, ਭਾਵੇਂ ਸਾਡੇ ਕੋਲ ਕੇਸ ਰਿਫਿਊਜ਼ ਹੋਇਆ, ਪਰ ਤੁਸੀਂ ਦੇਖੋ ਸਾਡੀ ਸਰਵਿਸ ਜਾਂ ਬੱਚੇ ਨੂੰ ਪਤਾ ਭਾਵੇਂ ਮੇਰਾ ਕੇਸ ਰਿਫਿਊਜ਼ ਹੋਇਆ ਕਿਤੇ ਨਾ ਕਿਤੇ, ਚਲੋ ਐਮਬੈਸੀ ਦਾ 100% ਸਕਸੈਸ ਰੇਟ ਨਹੀਂ ਹੁੰਦਾ ਕਈ ਕੰਟਰੀਆਂ ਦਾ, ਪਰ ਤੁਸੀਂ ਦੇਖੋ ਉਹਨੇ ਦੁਬਾਰਾ ਫਿਰ ਸਾਡੇ ਕੋਲ ਅਪਲਾਈ ਕੀਤਾ। ਸੋ ਇਹਦਾ ਮਤਲਬ ਕੀ ਹੈ? ਚਲੋ ਕਿਤੇ ਨਾ ਕਿਤੇ ਕਮੀ ਪੇਸ਼ੀ ਜੇ ਰਹਿ ਜਾਂਦੀ ਹੈ, ਪਰ ਸਾਡੇ ਸਰਵਿਸ ਜਿਹੜੀ ਹੈ, ਸਾਡੇ ਜਿਹੜਾ ਸਟਾਫ ਦਾ ਬਿਹੇਵੀਅਰ ਹੈ, ਉਸ ਤੁਹਾਨੂੰ ਸਾਰਿਆਂ ਨੂੰ ਪਤਾ, ਤਾਂ ਹੀ ਬੱਚਾ ਰਿਫਿਊਜ਼ ਹੋ ਕੇ ਫਿਰ ਸਾਡੇ ਕੋਲ ਦੁਬਾਰਾ ਆਇਆ। ਸੋ ਇਹ ਜਿਹੜੀ ਚੀਜ਼ਾਂ ਦੇਖੋ ਨੋਟ ਕਰਨ ਵਾਲੀਆਂ ਛੋਟੀ ਛੋਟੀਆਂ। ਸੋ ਜਿੱਥੇ ਵੀ ਅਪਲਾਈ ਕਰਨਾ ਹੈ ਸੋਚ ਸਮਝ ਕੇ ਅਪਲਾਈ ਕਰੋ। ਤੇ ਮੈਂ ਇੱਕ ਇਹ ਮੈਸੇਜ ਸਰ ਤੁਹਾਡੇ ਕੋਲ ਲਵਾਂਗਾ ਜੀ, ਜਿਹੜੇ ਇਹਨਾਂ ਅੱਗੇ ਬੱਚੇ ਵੀਡੀਓ ਦੇਖ ਰਹੇ ਆ, ਜਿਨ੍ਹਾਂ ਦੇ ਮਾਪਿਓ ਬੜੀ ਮਿਹਨਤ ਕਰਕੇ ਕਮਾਈ ਕਰਦੇ ਆ, ਪਰ ਏਜੰਟ ਲੱਖਾਂ ਰੁਪਏ ਜਿਹੜਾ ਠੱਗੀਆਂ ਮਾਰਦੇ ਆ, ਕੀ ਕਹੋਗੇ ਉਹਨਾਂ ਦੇ ਪੇਰੈਂਟਸ ਨੂੰ, ਕੀ ਸੁਨੇਹਾ ਦੋਗੇ?
ਮੈਂ ਇਹ ਆਨਾ ਵੀ ਤੁਹਾਡੇ ਕੋਲ ਆਉਣ, ਠੱਗੀਆਂ ਨਾ ਖਾਣ, ਕੋਈ ਫਾਇਦਾ ਨਹੀਂ ਗਾ ਛੋਟੇ ਏਜੰਟ ਕੋਲੋਂ ਖਲੋਣ ਦਾ। ਅਸੀਂ ਆਪ 10 ਲੱਖ ਰੁਪਈਆ ਗਵਾਇਆ, ਨਾ ਮੁੜ ਕੇ ਲੜ ਜੂਗਾ ਕਿਸੇ ਨਾਲ, ਤੇ ਇੱਥੇ ਆਵੇ ਤੁਹਾਡੇ ਕੋਲ ਤੇ ਵੀਜ਼ਾ ਲੈ ਕੇ ਜਾਵੇ।
ਚਲੋ ਧੰਨਵਾਦ ਹੈ ਜੀ, ਬਿਲਕੁਲ। ਤੇ ਮੈਂ ਪਰ ਇਹ ਚਾਹੂੰਗਾ ਤੁਸੀਂ ਇਹ ਨਾ ਕਹੋ ਕਿ ਲੜਨਾ ਆਪਾਂ ਨਹੀਂ, ਇਹ ਲੜਨਾ ਨਹੀਂ, ਪਰ ਲੀਗਲ ਫਾਈਟ ਜ਼ਰੂਰ ਕਰੋ, ਕਿਉਂਕਿ ਬੜੀ ਮਿਹਨਤ ਦੀ ਕਮਾਈ ਹੈ, ਜਿਹੜੇ ਵੀ ਕੰਸਲਟੈਂਟ ਤੁਹਾਡੇ ਲੈ ਕੇ ਗਏ ਹੱਕ ਦੀ ਕਮਾਈ। ਪਰ ਇਹ ਚਲੋ ਬੱਚਾ ਪਿੱਛੇ ਚੱਲਾ, ਪਰ ਤੁਸੀਂ ਕਾਨੂੰਨੀ ਕਾਰਵਾਈ ਕਰੋ, ਮੈਂ ਦੇਖੋ ਇਹੀ ਕਹੂੰਗਾ। ਤੇ ਬਾਕੀ ਚਲੋ ਜੀ, ਸਾਰੇ ਬੱਚਿਆਂ ਨੂੰ ਬੈਸਟ ਆਫ ਲੱਕ ਹੈ, ਮਿਹਨਤ ਕਰੋ, ਕਿਉਂਕਿ ਅੱਜ ਬੜੇ ਬੱਚੇ ਮੈਂ ਮਿਲੇ ਆ ਇੱਧਰ ਜਿਨ੍ਹਾਂ ਦਾ ਲੱਖਾਂ ਰੁਪਇਆ ਬਾਹਰ, ਜਿਨ੍ਹਾਂ ਨਾਲ ਠੱਗੀਆਂ ਹੋਈਆਂ। ਮੈਂ ਚਾਹੂੰਗਾ ਕਿਤੇ ਨਾ ਕਿਤੇ ਇਹ ਹੁਣ ਪਤਾ ਬੱਚਿਆਂ ਨੂੰ ਕਿ ਪੇਰੈਂਟਸ ਕਿੱਦਾਂ ਪੈਸੇ ਕਮਾਉਂਦੇ, ਕਿੱਦਾਂ ਭੇਜ ਰਹੇ ਆ, ਤੇ ਘਬਰਾਉਣ ਦੀ ਲੋੜ ਨਹੀਂ ਹੈ। ਬੜੇ ਵਧੀਆ ਮੁਲਕ ਚੱਲੇ ਹੋ, ਯੂਰਪ 'ਚ ਚੱਲੇ ਹੋ, ਤੇ ਜੇ ਪਰਮਾਤਮਾ ਨੇ ਚਾਹਿਆ ਤੇ ਮੈਨੂੰ ਜੋ ਲੱਗਦਾ ਪਿਆ, ਜੋ ਸਾਡਾ ਐਕਸਪੀਰੀਅੰਸ ਕਹਿੰਦਾ, ਜੋ ਆਪਾਂ ਸੁਣਿਆ ਜਾਂ ਜੋ ਗੂਗਲ ਤੇ ਆਪਾਂ ਪੜ੍ਹਦੇ ਪਏ, ਨੈਟ ਤੇ ਪੜ੍ਹਦੇ ਪਏ ਆ ਕਿ Cyprus 2025 ਜਿਹੜਾ ਸ਼ੈਨਗਨ ਦਾ ਪਾਰਟ ਬਣ ਜਾਊਗਾ। ਚਲੋ ਤੇ ਬਣ ਜਾਵੇ ਤਾਂ ਬਹੁਤ ਵਧੀਆ ਗੱਲ ਹੈ ਜੀ। ਤੇ ਤੁਸੀਂ ਵੀ ਇਹਦਾ ਫਾਇਦਾ ਚੱਕਣਾ ਚਾਹੁੰਦੇ ਹੋ, ਜਿੰਨੀ ਜਲਦੀ ਹੋ ਸਕਦਾ Cyprus ਦਾ ਅਪਲਾਈ ਕਰ ਲਓ। ਜੇ ਸ਼ੈਨਗਨ ਚ ਆ ਗਿਆ, ਮੈਂ ਫਿਰ ਕਹਿ ਰਿਹਾ, ਇਹ ਰੂਲ ਬੜੇ ਸਖਤ ਹੋ ਜਾਣੇ, ਫਿਰ ਇੱਦਾਂ ਵੀਜ਼ੇ ਨਹੀਂ ਲੱਗਣੇ। ਬਾਅਦ ਚੋਂ ਪਛਤਾਣ ਨਾਲੋਂ ਦੇਖੋ ਬਾਹਰ ਤੁਸੀਂ ਫਿਰ 15 15 20 20 ਲੱਖ ਰੁਪਏ ਵੀ ਚੱਕਣਾ ਕਿ ਸਾਨੂੰ ਭੇਜ ਦਿਓ, ਪਰ ਇੱਦਾਂ ਵੀਜ਼ੇ ਨਹੀਂ ਲੱਗਣੇ। ਹੁਣ ਤਾਂ ਤੁਹਾਡਾ ਬਹੁਤ ਘੱਟ ਬਜਟ ਤੁਸੀਂ ਇਹ ਕੰਟਰੀਆਂ 'ਚ ਜਾ ਰਹੇ ਹੋ, ਤੇ ਸਭ ਤੋਂ ਵੱਡੀ ਗੱਲ ਕਿ 100% ਸਕਸੈਸ ਰੇਟ ਨਾਲ ਇਸ ਟਾਈਮ ਜਿਹੜੇ ਵੀਜ਼ੇ ਲੱਗਦੇ ਪਏ ਆ। ਸੋ ਤੁਸੀਂ ਵੀ Cyprus ਜਾਣਾ ਚਾਹੁੰਦੇ ਹੋ, ਤੁਹਾਡੇ ਪੜ੍ਹਾਈ 'ਚ ਗੈਪ ਪੈ ਗਿਆ 15 ਸਾਲ ਦਾ, 12 ਸਾਲ ਦਾ, ਨੰਬਰ ਘੱਟ ਹੈ, ਬੈਂਡ ਨਹੀਂ ਆ ਰਹੇ, ਐਕਸਪਾਇਰ ਹੋ ਗਿਆ ਸਰਟੀਫਿਕੇਟ ਆਇਲਟਸ ਦਾ, ਤੁਹਾਡਾ ਬਜਟ ਘੱਟ ਹੈ, ਸਭ ਤੋਂ ਵੱਡੀ ਗੱਲ ਬਜਟ ਘੱਟ ਹੈਗਾ, ਨਹੀਂ ਚਾਹੁੰਦੇ ਹੋ ਕਿ ਮੈਂ ਆਪਣੇ ਪੇਰੈਂਟਸ ਨੂੰ ਤੰਗ ਕਰਕੇ ਬਾਹਰ ਜਾਣਾ, ਕਰਜ਼ੇ ਚੱਕ ਕੇ ਬਾਹਰ ਜਾਣਾ, ਸੋ ਲਿਮਟਿਡ ਖਰਚੇ 'ਚ ਜਾਣਾ ਚਾਹੁੰਦੇ ਹੋ, ਇਸ ਤੋਂ ਉੱਪਰ ਕੋਈ ਕੰਟਰੀ ਨਹੀਂ ਹੈਗੀ। ਸੋ ਤੇ ਤੁਸੀਂ ਵੀ ਜਲੰਧਰ ਸਾਡੀ ਟੀਮ ਨਾਲ ਜਲਦੀ ਤੋਂ ਜਲਦੀ ਆਪਣੇ ਪੇਰੈਂਟਸ ਨਾਲ ਜਾਂ ਆਪਣੇ ਕਿਸੇ ਭੈਣਾਂ ਭਰਾਵਾਂ ਨਾਲ ਪਹੁੰਚੋ ਤੇ ਇਹਦੀ Cyprus ਦੀ ਜਾਣਕਾਰੀ ਲਵੋ ਤੇ ਜਿੰਨੀ ਜਲਦੀ ਹੋ ਸਕਦਾ ਅਪਲਾਈ ਕਰੋ। ਬਹੁਤ ਬਹੁਤ ਧੰਨਵਾਦ।